ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਪਗ ਪੰਕਜ ਬੰਦਨ, ਪਗ ਪੰਕਜ ਬੰਦਨ, ਸਿਮਰੋ ਗੁਰੂ ਅੰਗਦ ਦੂਖ ਨਿਕੰਦਨ। ਗੁਰੂ ਅਮਰਦਾਸ ਹਿਰਦੈ ਨਿਤ ਧਿਆਵੋ, ਹਿਰਦੈ ਨਿਤ ਧਿਆਵੋ, ਸ੍ਰੀ ਗੁਰੂ ਰਾਮਦਾਸ ਗੁਣ ਗਾਵੋ। ਗੁਰੂ ਅਰਜਨ ਬਿਖਨਨ ਕੇ ਨਾਸ਼ਕ, ਬਿਖਨਨ ਕੇ ਨਾਸ਼ਕ, ਸ੍ਰੀ ਹਰਿ ਗੋਬਿੰਦ ਸ਼ੁਭ ਮਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ, ਸ੍ਰੀ ਗੁਰੂ ਕ੍ਰਿਸ਼ਨ ਮਨਾਏ ਬਹੋਰੀ। ਗੁਰੂ ਤੇਗ ਬਹਾਦਰ ਪਰਮ ਕਿਰਪਾਲਾ ਜੀ, ਪਰਮ ਕਿਰਪਾਲਾ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ। ਤਾਰੋ ਤਰਾਤਰ ਪੁਨ ਪੁਨ ਸੀਸਾ ਜੀ, ਪੁਨ ਪੁਨ ਸੀਸਾ ਜੀ, ਬੰਦੋ ਬਾਰ ਬਾਰ ਜਗਦੀਸਾ। ਯਾਮੈ ਅੰਮ੍ਰਿਤ ਗਿਆਨ ਹੈ ਮਾਨਤ ਭਗਤ ਬੈਰਾਗ, ਸ੍ਰੀ ਗੁਰੂ ਗ੍ਰੰਥ ਸਾਹਿਬ ਉਦਤ ਬੰਦੋ ਕਰ ਅਨੁਰਾਗ। ਏਕ ਓੰਕਾਰ ਸਤਿਗੁਰੂ ਤੇ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ, ਬਿਗਨ ਬਿਨਾਸਨ ਸੋਏ। ਵਾਹਿਗੁਰੂ ਜੀ ਕੀ ਫਤਿਹ ਹੈ, ਬਿਗਨ ਬਿਨਾਸਨ ਸੋਏ। ਬੋਲਤ ਕਪੋਤ ਬ੍ਰਿੰਗ ਭਜਨ ਤੁਲਿੰਗ ਕਲ, ਸਾਰਗ ਕੁਰੰਗ ਨਾਨਾ ਰੰਗ ਕੇ ਵਿਹੰਗ ਹੈ। ਤਨਨ ਉਲੰਗ ਗਏ ਨਗਰ ਉਮੰਗ, ਵੇਖ ਨਗਰ ਹੈ ਨਾਗਰੀ ਆਨੰਦ ਉਰੰਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ਼ਹੀਦ ਭਾਈ ਸੰਗਤ ਸਿੰਘ ਜੀ, ਸੱਚਖੰਡ ਵਾਸੀ ਸੰਤ ਬਾਬਾ ਹਰਨੇਕ ਸਿੰਘ ਜੀ ਮਹਾਰਾਜ ਜੀ ਦੇ ਤਪ ਸਥਾਨਾਂ ਤੇ ਰੁਝਾਨ ਅਨੁਸਾਰ ਸ਼ਾਮ ਨੇ ਦੀਵਾਨਾਂ ਅੰਦਰ ਕਥਾ ਇਤਿਹਾਸ ਚੱਲ ਰਹੀ ਹੈ। ਚੱਲ ਰਹੀ ਕਥਾ ਇਤਿਹਾਸ ਵਿੱਚੋਂ ਕੱਲ੍ਹ ਆਪਾਂ ਸਰਵਣ ਕੀਤਾ ਸੀ ਵੀ ਆਨੰਦ ਦਾਤਾ ਹੌਲੀ ਹੌਲੀ ਆਪਣੇ ਪੁੱਬ ਭਾਵ ਨਾਲ ਚੱਲ ਕੇ ਮੁਕਤੀ ਦਾਤੇ ਦੇ ਸੁੰਦਰ ਚਰਨ ਵਰਗੇ, ਨੈਣ ਕਮਲ ਵਰਗੇ ਹਨ ਅਤੇ ਤੱਫੜ ਦੀ ਰੁੱਤ ਹੋਣ ਕਰਕੇ ਜੰਗਲ ਦੇ ਸਭ ਰੁੱਖਾਂ ਦੇ ਪੱਤੇ ਝੜ ਗਏ ਹਨ ਅਤੇ ਸਾਰੇ ਵ੍ਰਿਕਸ਼ ਨਰਕ ਜਾਣ ਵਾਲੇ ਪਾਪੀਆਂ ਵਾਂਗ ਨੰਗੇ ਹੋ ਗਏ ਹਨ। ਫਿਰ ਆਪਾਂ ਸਰਵਣ ਕੀਤਾ ਸੀ ਕਿ ਅੰਬਾਂ ਦਾ ਭੂਰ ਖਾ ਕੇ ਕੋਇਲਾਂ ਦੇ ਗਲੇ ਸੁੰਦਰ ਹੋ ਜਾਂਦੇ ਹਨ ਅਤੇ ਉਹ ਬੜੇ ਆਨੰਦ ਨਾਲ ਕੂਕ ਦੀ ਗੀਤ ਸੁਣਾਉਂਦੀਆਂ ਹਨ ਅਤੇ ਤੋਤੇ, ਚਿੜੀਆਂ, ਬਗਲੇ ਅਤੇ ਪਿਪਰੇ, ਚਾਕੀ, ਕੁੱਕਰ ਅਤੇ ਪਾਲ ਕੱਛੀ ਕਾਂ ਅਤੇ ਮੋਰ ਰਾਜਿਆਂ ਵਰਗੇ ਹਨ। ਇੱਥੋਂ ਤੱਕ ਦੀ ਵਿਚਾਰ ਆਪਾਂ ਕੱਲ੍ਹ ਸਰਵਣ ਕੀਤੀ ਸੀ। ਹੁਣ ਆਰੰਭ ਕਰਨ ਤੋਂ ਪਹਿਲਾਂ ਸਾਹਿਬਾਂ ਦੇ ਪਾਵਨ ਚਰਨਾਂ 'ਚ ਝੁਕਾਈਏ ਸੀਸ। ਕਰੋ ਰਸਨਾ ਪਵਿੱਤਰ ਜੀ, ਉਚਾਰਨ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬੋਲਤ ਕੁਬੰਤ ਮ੍ਰਿਗ ਗਜਨ ਪਤੰਗ ਕਲ, ਕਰਤ ਕੁਤੰਗ ਰਨ ਰੰਗ ਕਿਉ ਹੰਗੈ। ਕਰਨ ਉਮੰਗ ਨਗਰ ਮੰਗ ਵੇਖ ਨਗਰ ਔ ਨਗਰੀ ਆਨੰਦ ਕੋ ਰੰਗ ਹੈ। ਕਬੂਤਰ ਭੌਰੇ ਅਤੇ ਕੋਮਲੇ ਬਤਖੇ ਸੁੰਦਰ ਪਾਰਸ ਅਤੇ ਕਈ ਪ੍ਰਕਾਰ ਦੇ ਪੰਛੀ ਗਾਉਂਦੇ ਹਨ। ਜੰਗਲ ਨੂੰ ਲੰਘ ਕੇ ਬੜੇ ਉਤਸ਼ਾਹ ਨਾਲ ਨਗਰ ਵਿੱਚ ਆ ਗਏ ਅਤੇ ਨਗਰੀ ਅਤੇ ਨਗਰ ਦੇ ਵਸਨੀਕ ਵੇਖ ਕੇ ਬੜੇ ਖੁਸ਼ ਹੋ ਗਏ ਕਿ ਨਗਰ ਦੇ ਪੁਰਖ ਅਤੇ ਇਸਤਰੀਆਂ ਬੜੇ ਆਨੰਦ ਦੇ ਰੰਗ ਵਿੱਚ ਹਨ। ਗਾਵਤ ਬਸੰਤ ਮਿਲ ਨਾਚਤ ਆਨੰਦ ਘਰ ਲਾਏ ਰੰਗ, ਤਜੀ ਸ਼ੰਖ ਫਿਰਤ ਸ਼ੰਖ ਹਾਥ ਬਲਾਏ ਤਾਰੀ ਮੁਖ ਸੁਨਾਏ ਰਾਗੀ, ਡਰੈ ਪਿਚਕਾਰੀ ਭਰ ਰੰਗਤ ਤੁਰੰਗ ਹੈ। ਉਹ ਬਸੰਤ ਦੇ ਗੀਤ ਗਾ ਰਹੀਆਂ ਸਨ ਅਤੇ ਮਿਲ ਕੇ ਨੱਚ ਰਹੀਆਂ ਸਨ ਅਤੇ ਸਾਰੇ ਰਾਜਾ ਪ੍ਰਜਾ ਆਪਣੇ ਘਰਾਂ ਵਿੱਚ ਬਹੁਤ ਖੁਸ਼ ਸਨ ਅਤੇ ਹਰ ਪ੍ਰਕਾਰ ਦੇ ਸ਼ੰਕੇ ਛੱਡ ਕੇ ਉਹ ਬਿਨਾਂ ਕਿਸੇ ਭੇਦਭਾਵ ਦੇ ਇਸਤਰੀਆਂ ਹੱਥ ਨਾਲ ਗਿੱਧਾ ਪਾ ਰਹੀਆਂ ਸਨ ਅਤੇ ਮੂੰਹ ਨਾਲ ਮਿੱਠੜੀਆਂ ਤੇ ਦੇ ਰਹੀਆਂ ਸਨ ਅਤੇ ਪਿਚਕਾਰੀਆਂ ਭਰ ਭਰ ਇੱਕ ਦੂਸਰੇ ਦੇ ਰੰਗ ਸੁੱਟ ਰਹੀਆਂ ਸਨ।
ਸੋਧੀ ਸਦਨ ਗਏ ਕਮਲ ਵਦਨ, ਪੁਨ ਬਦਨ ਨੰਦਨ ਜਾ ਕੇ ਨਾਮ ਲੇਤ। ਸਦ ਸਨੈ ਕਰ ਮਿਲੇ ਕੇ ਵਸੈ ਨਹੀਂ ਗਏ, ਕੁਸਲ ਪ੍ਰਸ਼ਨ ਬੂਝ ਆਨੰਦ ਲੋਇਤ ਹੈ।
ਜਿਨ੍ਹਾਂ ਦਾ ਨਾਮ ਕਮਲ ਪੁਰਖ ਵਰਗੇ ਬਦਨਾਂ ਦਾ ਨਾਸ ਕਰਨ ਵਾਲੇ ਲਏ ਜਾਂਦੇ ਹਨ, ਬੇਬੇ ਨਾਨਕੀ ਦੇ ਘਰ ਗਏ। ਬੜੇ ਆਦਰ ਪ੍ਰੇਮ ਨਾਲ ਉਹਨਾਂ ਨੂੰ ਘਰ ਵਿੱਚ ਬਿਠਾਇਆ ਗਿਆ ਅਤੇ ਸੁੱਖ ਸਾਂਦ ਪੁੱਛ ਕੇ ਬੜਾ ਆਨੰਦ ਪ੍ਰਕਾਸ਼ ਹੁੰਦਾ ਹੈ।
ਏਕ ਦਿਨ ਰਹੇ ਬਿਰਦਾ ਲੈਨ ਹਿਤ, ਬੈਨ ਕਰੇ ਸੁਨ ਕੈ ਜੈ ਰਾਮ ਸਨਮਾਨ ਪੁਰਖ ਜੋਤ ਹੈ। ਮੇਰੇ ਧਾਮ ਰਹਿਓ ਸੇਵਾ ਕਰਿਓ ਤੁਮ ਸੰਤ ਸਰੂਪ, ਦੇਖੇ ਕੁਲਖ ਦੁਖ ਹੋਤ ਹੈ।
ਇੱਕ ਦਿਨ ਠਹਿਰੋ ਅਤੇ ਫਿਰ ਵਿਦਾ ਲੈਣ ਵਾਸਤੇ ਬਚਨ ਕਹੇ ਅਤੇ ਸੁਣ ਕੇ ਜੇ ਰਾਜੇ ਰਾਮ ਜੀ ਆਪਣੇ ਮਨ ਦੇ ਵਿੱਚ ਬਹੁਤ ਜੋਤ ਸਰੂਪ ਮੰਨਦੇ ਸਨ, ਉਹਨਾਂ ਦੇ ਬੜੇ ਆਦਰ ਅਤੇ ਮਾਣ ਨਾਲ ਕਿਹਾ ਕਿ ਮੇਰੇ ਘਰ ਰਹੋ, ਇੱਕ ਦਿਨ ਵਾਸਤੇ ਠਹਿਰੋ ਅਤੇ ਤੁਹਾਡੀ ਮੈਂ ਸੇਵਾ ਕਰਾਂਗਾ। ਤੁਹਾਡੇ ਸੰਤ ਸਰੂਪ ਚਿਹਰੇ ਨੂੰ ਵੇਖ ਕੇ ਮੇਰੇ ਸਾਰੇ ਪਾਪ ਅਤੇ ਦੁੱਖ ਦੂਰ ਹੋ ਗਏ ਹਨ।
ਪਰਮਾਨੰਦ ਜਨਕ ਜੈ ਰਾਮ ਕੋ ਬਨੇ ਬੈਨ ਬਿਰਦਾ ਵਸੇ, ਕੋਰ ਪੁਰ ਆਵਈ ਅਨਿਕ ਮਤ
ਪਿਤਾ ਟਰਾਏ ਨੇ, ਜਾਨੋ ਬੋਝ ਜਾਨੋ ਰਾਹੀ ਪੁਨ ਜਾਈ। ਪਿਤਾ ਜੀ ਨੇ ਜਿਵੇਂ ਗੁਰੂ ਜੀ ਨੂੰ ਕਿਹਾ ਸੀ ਕਿ ਉਹਨਾਂ ਉਸ ਤਰ੍ਹਾਂ ਹੀ ਕਰ ਦਿੱਤਾ ਹੈ ਅਤੇ ਹੁਣ ਵਿਦਾ ਦਿਓ ਅਤੇ ਮੈਂ ਦੁਬਾਰਾ ਇਸ ਨਗਰੀ ਵਿੱਚ ਆਵਾਂਗਾ। ਆਪਣੀ ਭੈਣ ਲੈਣ ਵਾਸਤੇ ਮਾਤਾ ਪਿਤਾ ਮੈਨੂੰ ਭੇਜਿਆ ਹੈ। ਇਸ ਤਰ੍ਹਾਂ ਤੁਸੀਂ ਮਤਲਬ ਸਮਝੋ ਕਿ ਹੁਣ ਮੈਨੂੰ ਇਸ ਤਰ੍ਹਾਂ ਜਾਣ ਦਿਓ, ਭਾਵ ਮੈਂ ਫੇਰ ਆਪ ਜੀ ਦੇ ਘਰ ਵਿੱਚ ਆਵਾਂਗਾ। ਜਾਂ ਬਿਦ ਵਿਚਾਰ ਕੀਨ ਸਭ ਜਨ ਵਿਦਨਾਧੀਨ, ਤਲਵੰਡੀ ਮਗ ਸੁੰਦਰ ਸਰਾਵਈ। ਵੇਦੀ ਫੁੱਲ ਹੇਤ ਰਾਏ ਨਾ ਸਮੇਤ ਨਿਜ, ਫਿਰ ਬੇਤ ਮਗ ਅੰਗ ਮੈਂ ਮਾਵਈ। ਇਸ ਤਰ੍ਹਾਂ ਸਭ ਵਿਚਾਰ ਕੀਤੀ ਅਤੇ ਸਾਰਿਆਂ ਨੇ ਉਹਨਾਂ ਨੂੰ ਵਿਦਾ ਦਿੱਤੀ ਅਤੇ ਗੁਰੂ ਜੀ ਦੇ ਆਪਣੀ ਭੈਣ ਨੂੰ ਲੈ ਕੇ ਤਲਵੰਡੀ ਦੇ ਰਾਹ ਪਏ ਅਤੇ ਸੁੰਦਰ ਸ਼ੋਭਾ ਪਾ ਰਹੇ ਹਨ ਅਤੇ ਬੇਦੀ ਫੁੱਲ ਦੇ ਦੁਆਰੇ ਆਪਣੀ ਭੈਣ ਸਮੇਤ ਆਪਣੇ ਘਰ ਨੂੰ ਆ ਗਏ। ਮਾਤਾ ਜੀ ਨੇ ਜਦ ਭੈਣ ਭਰਾਵਾਂ ਨੂੰ ਆਉਂਦਿਆਂ ਵੇਖਿਆ ਤੇ ਉਹ ਅਤਿ ਪ੍ਰਸੰਨ ਹੋਈ। ਰਾਏ ਸੁਨਾਇਓ ਨਿਜ ਸਭ ਧਿਆਨ ਦਸ, ਖੈਰ ਕੀਨ ਜਾਈ। ਲੀਨ ਬੁਲਾਏ ਸੋ ਵਸ ਵਸਾਏ, ਹਿਰਦੈ ਸੁਖ ਪਾਏ ਮੁਖੀ ਆਵਈ। ਜਦ ਰਾਏ ਬੁਲਾਰ ਨੇ ਸੁਣਿਆ ਕਿ ਉਹਨਾਂ ਦਾ ਆਪਣਾ ਪਿਆਰਾ ਆ ਗਿਆ ਹੈ, ਤਾਂ ਨੌਕਰ ਨੂੰ ਉਸ ਵੇਲੇ ਬੁਲਾਉਣ ਲਈ ਭੇਜ ਦਿੱਤਾ ਤੇ ਬਾਲੇ ਨੇ ਆਪਣੇ ਪਾਸ ਬਿਠਾਇਆ ਤੇ ਹਿਰਦੇ ਵਿੱਚ ਸੁਖ ਪ੍ਰਾਪਤ ਕੀਤਾ ਅਤੇ ਅੱਖਾਂ ਤੇ ਭਰ ਆਈਆਂ, ਭਾਵ ਉਹਨਾਂ ਦੀਆਂ ਜਿਹੜੀਆਂ ਅੱਖਾਂ ਸੀ ਉਹ ਖੁਸ਼ੀ ਨਾਲ ਭਰ ਆਈਆਂ। ਪ੍ਰੇਮ ਸੋਜ ਸਰੀਰ ਵੀਰ ਪ੍ਰੀਤ ਜੀਵਨ ਕਰ ਦਿਖਾਈ, ਤੀਰਥ ਸ਼੍ਰੀ ਪੂਰਨ ਦੇਵ ਕਹੀ ਅਯੋ ਜੈ ਰਾਮ ਵਡਾਈ। ਪ੍ਰੇਮ ਨਾਲ ਸਰੀਰ ਦੀ ਸੁੱਖ ਜਾਗ ਜਾਣ ਕੇ ਪ੍ਰੀਤ ਹੋ ਵਢਾਈ ਹੈ, ਭਾਵ ਪ੍ਰੀਤ ਬਹੁਤ ਵਢਾਈ ਹੈ। ਤੁਸੀਂ ਪ੍ਰੀਤੀ ਤੁਹਾਨੂੰ ਬਹੁਤ ਕੀਤੀ ਹੈ। ਧੀਰਜ ਧਾਰਨ ਹਾਰੇ ਸ੍ਰੀ ਗੁਰੂ ਨਾਨਕ ਦੇਵ ਜੀ ਪੂਰਨ ਕੁਸ਼ਲ ਕਹੀ ਅਤੇ ਜੈ ਰਾਮ ਦੀ ਵਡਿਆਈ ਕੀਤੀ। ਸਦਨ ਆਏ ਸੁਖੰਦਨ ਪੁਨ ਨਿਜ ਬਦਨ ਵਜਾਏ, ਰਤਨ ਕੰਦ ਕਮਲ ਆਨੰਦ ਕੰਬ ਰਤ ਪਾਏ। ਫਿਰ ਦੁੱਖਾਂ ਦਾ ਨਾਸ਼ ਕਰਨ ਵਾਲੇ ਘਰ ਵਾਪਿਸ ਆ ਗਏ ਅਤੇ ਜਿਸ ਦੀ ਸੁੰਦਰਤਾ ਵੇਖ ਕੇ ਕਾਮਦੇਵ ਵੀ ਲੱਜਿਤ ਹੁੰਦਾ ਹੈ ਅਤੇ ਮੁਕਤਾ ਬਾਣ ਦੇ ਫੁੱਲ ਜਿਹੇ ਦੰਦ ਹਨ ਅਤੇ ਆਨੰਦ ਦੀ ਗੁੰਦਲ ਸਨ ਤੇ ਉਹਨਾਂ ਦੀ ਤੋਰ ਬੜੀ ਪਵਿੱਤਰ ਹੈ। ਸੁੰਦਰ ਬਦਨ ਪਰ ਦਰਗ ਮਸ ਮਨੋ ਕਰ ਨਿਜ ਰੂਪ ਪ੍ਰਗਟਾਵਈ। ਕੀਓ ਸੀਸ ਬਸ ਚਹਿ ਪਸਰਿਓ ਦਸਦ ਜਸ ਕੀਨੋ ਮੁਖ ਸਾਰਸ ਉਦਪ ਸੁਹਾਵਈ। ਸੁੰਦਰ ਮੁਖ ਉੱਤੇ ਡੈੜੀ ਅਤੇ ਕਲਾ ਬਣ ਜਾਣੋ ਸਿੰਗਾਰ ਰਸ ਨਿੱਜੀ ਰੂਪ ਵਿੱਚ ਪ੍ਰਗਟ ਹੋ ਰਿਹਾ ਹੈ। ਜਿਵੇਂ ਚੰਦਰਮਾ ਦੇ ਕੋਲ ਹਨੇਰਾ ਪਸਰਿਆ ਹੁੰਦਾ ਹੈ ਜਾਂ ਜਿਵੇਂ ਕਮਲ ਦੇ ਮੁਖ ਦੇ ਤੇ ਸੋਭਾ ਸੋਭਦੀ ਹੈ, ਉਕਣੇ ਹੁੰਦਾ ਹੈ। ਰਮਾ ਹੈ ਉਦਰ ਭਰੀ ਉਤਪਤ ਨਿਜ ਚਾਰੀ, ਦਿਆ ਬਿਰੰਗ ਨੈਣ ਬਿਸਲ ਚਿਤਾਰਈ। ਬੁਲੰਦ ਕੌਸ਼ਲ ਨੈਣ ਕਦਲ ਸਭ ਤੇਰੇ ਸੁਭਾਵਈ। ਬਾਹਾਂ ਵਿੱਚ ਬਹੁਤ ਲੰਬੀਆਂ ਹਨ, ਬਾਹਾਂ ਭਾਵ ਹੱਥ ਬਹੁਤ ਲੰਬੇ ਸਨ ਅਤੇ ਗੋਡੇ ਸੁੰਦਰ ਅਤੇ ਉੱਚੇ ਸਨ। ਅੱਖਾਂ ਦੀਆਂ ਕੋਸਲਾਂ ਦਾ ਕਟਾਵ ਚਿੱਤ ਚੁਰਾ ਰਹੇ ਸਨ, ਚਿੱਤ ਵਿੱਚ ਆ ਰਹੇ ਸਨ। ਗੱਲਾਂ ਅਤੇ ਕੁੰਡਲ ਅਤੇ ਚਮਕਦੇ ਬੜੇ ਚੰਚਲ ਨਜ਼ਰ ਆਉਂਦੇ ਸਨ ਅਤੇ ਠੋਡੀ ਅਤੇ ਚਿਤਵੀ ਦੇਖਣ ਵਿੱਚ ਬੜੀ ਅਨਮੋਲ ਅਤੇ ਸੁਭਾਉਂਦੀ ਹੈ। ਰਾਗ ਵਿਲੋਕ ਕੇ ਬ੍ਰਿਧ ਵਿਵਕਨਾਥ ਤੇਰੀ ਸਦਾ ਜਨ ਕੀ, ਸਵੈ ਨਾ ਸਕੈ ਅਮਰਕ ਮਨ ਸ਼ੋਕ ਦਵੈ ਸਿਧਿਓ ਦਲ ਗੰਧ ਜਗਤ ਕੀ। ਇਸ ਤਰ੍ਹਾਂ ਸਤਿਗੁਰ ਸੱਚੇ ਪਾਤਸ਼ਾਹ ਮੌਨ ਤੇ ਰੋਕਣ ਦੀ ਬਿਰਤੀ ਨੂੰ ਇਕਾਗਰ ਕਰਦੇ ਹਨ। ਜਿਸ ਤਰ੍ਹਾਂ ਸਦਾ ਰਿੱਧੀ ਰਹਿੰਦੀ ਹੈ, ਜਿਵੇਂ ਕਮਲ ਦੇ ਪੱਤੇ ਪਾਣੀ ਦੀ ਬੂੰਦ ਛੋਹ ਨਹੀਂ ਕਰ ਸਕਦੇ, ਇਸ ਤਰ੍ਹਾਂ ਉਹਨਾਂ ਦੀ ਖੁਸ਼ੀ ਜਿਹੜੀ ਹੈ ਨਾ, ਗਮੀ ਅਤੇ ਛਾਂ ਨਹੀਂ ਸਕਦੀ। ਇਕ ਸੇ ਆਨੰਦ ਮੈਂ ਮਗਨ ਜਗ ਤਰਨ ਲੀਲਾ ਕਰੇ ਤਨ ਕੀ। ਐਸੇ ਗੁਰੂ ਜੀ ਕੋ ਸਤ ਸੰਗਤ ਸੇਵਤ ਕਹਾਂ ਉਪਮਾ ਤਿਨ ਕੀ।
ਇਸ ਰਸ ਵਿੱਚ, ਆਨੰਦ ਵਿੱਚ ਮਗਨ ਰਹਿੰਦੇ ਹਨ ਅਤੇ ਸਰੀਰਕ ਤੌਰ ਤੇ ਜੱਗ ਨੂੰ ਤਰਨ ਤਾਰਨ ਵਾਸਤੇ ਲੀਲਾ ਕਰਦੇ ਨੇ। ਭਾਵ ਜੱਗ ਨੂੰ ਤਾਰਨ ਵਾਸਤੇ ਜਗਤ ਨਿਰੰਕਾਰ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੀ ਲੀਲਾ ਕਰ ਰਹੇ ਨੇ, ਭਾਵ ਕੌਤਕ ਕਰ ਰਹੇ ਨੇ। ਜਿਵੇਂ ਅਜਿਹੇ ਗੁਰੂ ਦੀ ਸੰਗਤ, ਸਤ ਸੰਗਤ ਕਰਕੇ ਆਪਾਂ ਨੂੰ ਮਾਣ ਅਤੇ ਉਪਮਾ ਪ੍ਰਾਪਤ ਹੁੰਦੀ ਹੈ। ਉਦਾਸੀਨ ਪ੍ਰੀਤ ਮਹਿ ਸਦਾ ਸ੍ਰੀ ਬੇਦੀ ਕੁਲ ਕੇਤੂ, ਅਸ ਬਿਧ ਦਿਵਸ ਚਿਤਾਵਰੀ ਜਸ ਧਾਰਮਿਕ ਕੇਤੂ। ਸ਼੍ਰੀ ਬੇਦੀ ਕੁਲ ਦੇ ਦੁਲਾਰੇ, ਭਾਵ ਉਦਾਸੀਨ ਬਿਰਤੀ ਵਿੱਚ ਰਹਿੰਦੇ ਹਨ, ਭਾਵ ਉਦਾਸੀਨ, ਹਰੇਕ ਟਾਈਮ ਉਦਾਸ ਮਨ ਦੇ ਵਿੱਚ ਗੁਰੂ ਪ੍ਰਤੀ ਸ਼ਰਧਾ ਰੱਖਦੇ ਨੇ। ਇਸ ਬਿਰਤੀ ਅਨੁਸਾਰ ਜੱਗ ਨੂੰ ਤਾਰਨ ਵਾਸਤੇ ਆਪਣਾ ਜਿਹੜਾ ਦਿਨ ਹੈ ਉਹ ਬਤੀਤ ਕਰਦੇ ਨੇ। ਵਾਹਿਗੁਰੂ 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 ਵਾਹਿਗੁਰੂ, ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ, ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ ਦਿਨ ਰਾਤ। ਨਾਨਕ ਚਾਉ ਰਹਿਓ, ਨਾਨਕ ਚਾਉ ਰਹਿਓ, ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ, ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ ਦਿਨ ਰਾਤ। ਨਾਨਕ ਚਾਉ ਰਹਿਓ, ਨਾਨਕ ਚਾਉ ਰਹਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।